ਫਗਵਾੜਾ ਸ਼ਹਿਰ ਵਿੱਚ ਇੱਕ ਵੱਡਾ ਮਾਮਲਾ ਸਾਹਮਣੇ ਆਇਆ ਹੈ। ਫਗਵਾੜਾ ਸ਼ਹਿਰ ਦੇ ਸਥਿਤ ਗੋਲ ਚੌਂਕ ਵਿਖੇ ਬਾਬਾ ਬਾਲਕ ਨਾਥ ਜੀ ਦੇ ਪੋਸਟਰ ਲੱਗੇ ਹੋਏ ਸਨ। ਉਹ ਪੋਸਟਰ ਨੂੰ ਕਿਸੇ ਸ਼ਰਾਰਤੀ ਅਨਸਰਾਂ ਵੱਲੋਂ ਪਾੜ ਦਿੱਤਾ ਗਿਆ। ਤੁਹਾਨੂੰ ਦੱਸ ਦਈਏ, ਇਹ ਪਹਿਲਾਂ ਹੀ ਚੌਂਕ ਬਹੁਤ ਜ਼ਿਆਦਾ ਮਸ਼ਹੂਰ ਹੈ। ਇਸੇ ਜਗ੍ਹਾ ਤੇ ਕੁਝ ਸਾਲ ਪਹਿਲਾਂ ਚੌਂਕ ਦਾ ਨਾਮ ਰੱਖਣ ਤੇ ਸ਼ਿਵ ਸੈਨਾ ਤੇ ਬਾਲਮੀਕ ਸਮਾਜ ਆਹਮੋ ਸਾਹਮਣੇ ਹੋ ਗਏ ਸਨ। ਇਸ ਜਗ੍ਹਾ ਤੇ ਬਾਬਾ ਬਾਲਕ ਨਾਥ ਜੀ ਦੀ ਚੌਂਕੀ ਦਾ ਪੋਸਟਰ ਲੱਗਾ ਹੋਇਆ ਸੀ। ਜਦੋਂ ਕਿਸੇ ਭਗਤ ਨੇ ਆ ਕੇ ਦੇਖਿਆ ਤਾਂ ਉਸ ਪੋਸਟਰ ਨੂੰ ਪਾੜ ਕੇ ਉਸ ਉੱਪਰ ਮਸੀਹ ਭਾਈਚਾਰੇ ਦਾ ਬੋਰਡ ਲੱਗਾ ਹੋਇਆ ਸੀ ਅਤੇ ਬਾਬਾ ਬਾਲਕ ਨਾਥ ਜੀ ਦੀ ਚੌਂਕੀ ਦਾ ਬੋਰਡ ਜ਼ਮੀਨ ਉੱਪਰ ਪਾੜ ਕੇ ਸੁੱਟਿਆ ਹੋਇਆ ਸੀ। ਜਿਸ ਤੋਂ ਬਾਅਦ ਫਗਵਾੜਾ ਸ਼ਹਿਰ ਵਾਸੀ ਅਤੇ ਹਿੰਦੂ ਧਾਰਮਿਕ ਜਥੇਬੰਦੀਆਂ ਮੌਕੇ ਤੇ ਪਹੁੰਚ ਗਈਆਂ। ਉਹਨਾਂ ਪ੍ਰਸ਼ਾਸਨ ਨੂੰ 24 ਘੰਟੇ ਦੀ ਚੇਤਾਵਨੀ ਦਿੱਤੀ ਹੈ ਕਿ ਸ਼ਰਾਰਤੀ ਅਨਸਰਾਂ ਤੇ ਜਲਦੀ ਤੋਂ ਜਲਦੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਨਾ ਕੀਤੀ ਗਈ ਤਾਂ ਫਗਵਾੜਾ ਸ਼ਹਿਰ ਵਿੱਚ ਚੱਕਾ ਜਾਮ ਵੀ ਹੋਵੇਗਾ।
ਬਾਬਾ ਜੀ ਦੀ ਚੌਂਕੀ ਫਗਵਾੜੇ ਦੇ ਵਿੱਚ ਬੰਗਿਆਂ ਵਾਲੇ ਰੰਗੜ ਬਾਦਸ਼ਾਹ ਜੀ ਦੀ ਹੋ ਰਹੀ ਆ। ਉਸ ਉਪਲਕਸ਼ ਦੇ ਵਿੱਚ ਜਿਹੜੇ ਫਲੈਕਸ ਅਸੀਂ ਲਗਾਈ ਸੀਗੀ ਗੋਲ ਚੌਂਕ ਦੇ ਵਿੱਚ, ਇਹ ਪਰਸੋਂ ਰਾਤੀ ਲੱਗੀ ਆ ਔਰ ਅੱਜ ਅਸੀਂ ਦੇਖਿਆ ਸਵੇਰੇ, ਦੁਪਹਿਰ ਨੂੰ ਸਾਨੂੰ ਪਤਾ ਲੱਗਾ ਵੀ ਸਾਡੀ ਫਲੈਕਸ ਨੂੰ ਉਤਾਰ ਕੇ ਬਹੁਤ ਹੀ ਮਤਲਬ ਭੱਦੇ ਢੰਗ ਦੇ ਨਾਲ ਉਹਨਾਂ ਨੇ ਉਹਨੂੰ ਲਾਹ ਕੇ ਆਪਣੀ ਫਲੈਕਸ ਜਿਹੜੀ ਲਗਾਤੀ ਆ। ਤੇ ਅਸੀਂ ਜਿਹੜੀ ਪ੍ਰਸ਼ਾਸਨ ਨੂੰ ਵੀ ਇਹ ਦੱਸਿਆ ਗਿਆ ਆ ਕਿ ਭਾਈ ਇਹ ਕੰਮ ਜਿਹੜਾ ਹੈਗਾ ਆ, ਇਹ ਇਸ ਹਿਸਾਬ ਦਾ ਹੋਵੇ ਕਿ ਕਿਸੇ ਨੂੰ ਵੀ ਜਿਹੜਾ ਆ ਇਹਦੇ ਵਿੱਚ ਹੋਣਾ ਨਹੀਂ ਚਾਹੀਦਾ। ਬੇਅਦਬੀ ਜਿਹੜੀ ਮਹਾਰਾਜ ਦੀ ਹੋਈ ਆ ਤੇ ਇਹ ਸਾਡੇ ਕੋਈ ਵੀ ਗੁਰ ਭਾਈ ਸਾਰੇ ਆਪਣੇ ਪੰਜਾਬ ਦੇ ਵਿੱਚ ਆ, ਸਾਰੇ ਦੇਸ਼ ਦੇ ਵਿੱਚ ਸਾਡੇ ਹੈਗੇ ਨੇ, ਤੇ ਇਹ ਕਿਸੇ ਤਰ੍ਹਾਂ ਦਾ ਵੀ ਜਿਹੜਾ ਨਾ ਇਹੋ ਜਿਹਾ ਝੱਲਿਆ ਨਹੀਂ ਜਾਊਗਾ ਜੋ ਵੀ ਇਹਨਾਂ ਨੇ ਕਾਰਾ ਕੀਤਾ ਆ। ਤੇ ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਮੰਗਦੇ ਆ ਵੀ ਇਹ ਜਿਨ੍ਹਾਂ ਨੇ ਵੀ ਇਹ ਪਾੜਿਆ, ਉਹਨਾਂ ਨੂੰ ਸਖਤ ਕਾਰਵਾਈ ਉਹਨਾਂ ਤੇ ਕੀਤੀ ਜਾਵੇ।
ਅੰਕਲ, ਬੋਰਡ ਕਾਹਦਾ ਸੀਗਾ ਲਾ ਕੇ ਗਏ ਤੁਸੀਂ?
ਸਾਡੇ ਗੁਰੂ ਮਹਾਰਾਜ ਦੀ ਚੌਂਕੀ ਆ ਫਗਵਾੜੇ ਦੇ ਵਿੱਚ, 20 ਮਾਰਚ ਨੂੰ ਆ ਰਿਹਾ ਹਾਈ ਦੇ ਵਿੱਚ, ਤੇ ਅਸੀਂ ਪਰਸੋਂ ਰਾਤੀ ਇੱਥੇ ਬੋਰਡ ਲਾਇਆ ਵਾ। ਅੱਜ ਆਹ ਮਸੀਹ ਦੀ ਖੁਸ਼ਖਬਰੀ, ਜਿਹੜੇ ਆ ਪਾਸਟਰ ਜੀ ਆ, ਇਹਨਾਂ ਨੇ ਸਾਡਾ ਬੋਰਡ ਪੜਵਾ ਦਿੱਤਾ ਵਾ। ਇਹ ਹਰਕਤ ਨਿੰਦਣਯੋਗ ਆ, ਇਹਨਾਂ ਦੀ ਬਰਦਾਸ਼ਤ ਨਹੀਂ ਕੀਤੀ ਜਾਊਗੀ। ਅਸੀਂ ਕਹਿੰਦੇ ਤੁਸੀਂ ਇਦਾਂ ਦੇ ਕੰਮ ਨਾ ਕਰੋ ਜਿਹਦੇ ਵਿੱਚ ਨਿੰਦਣਯੋਗ ਆ। ਸਾਰੇ ਵਰਲਡ ਨੂੰ ਪਤਾ ਤੁਸੀਂ ਕੀ ਕੰਮ ਕਰਦੇ ਪਏ। ਸਾਡਾ ਹੋਰ ਕੋਈ ਬੋਰਡ ਫਟਿਆ, ਇਹ ਜ਼ਿੰਮੇਵਾਰ ਹੋਊਗੇ। ਜੇ ਮੈਨੂੰ ਤੇ ਸਾਡੀ ਸੰਗਤ ਨੂੰ ਕੋਈ ਧਮਕੀ ਆਂਦੀ ਹੈ, ਪੰਜ ਬੰਦੇ ਜ਼ਿੰਮੇਵਾਰ ਹੋਣਗੇ। ਸ਼ਕਲਾਂ ਦਿਖਾ ਦਿਓ ਇਹਨਾਂ ਦੀ।
ਹੁਣ ਤੁਹਾਡਾ ਕੀ ਐਕਸ਼ਨ? ਕੈਮਰੇ ਲੱਗੇ ਹੋਏ ਆ ਅੱਗੇ ਵੀ।
ਸਰਕਾਰੀ ਕੈਮਰੇ ਲੱਗੇ। ਪ੍ਰਸ਼ਾਸਨ ਨੂੰ ਮੰਗ ਕਰਦੇ ਕਾਰਵਾਈ ਜਲਦੀ ਤੋਂ ਜਲਦੀ ਕੀਤੀ ਜਾਵੇ ਇਹਨਾਂ ਸਾਰਿਆਂ ਤੇ।
ਪੁਲਿਸ ਅਧਿਕਾਰੀਆਂ ਨਾਲ ਗੱਲਬਾਤ ਕੀਤੀ?
ਖੋਜੇਵਾਲ ਵਾਲੇ ਪਾਸਟਰ ਜੀ ਆ, ਹਦੀਆਬਾਦ ਦਾ ਐਡਰੈਸ ਲਿਖਿਆ ਹੋਇਆ ਜੀ।
ਤੋਂ ਇਹ ਮੰਗ ਕਰਦੇ ਆ ਕਿ ਜਿਹੜੀ ਇਹ ਹਿੰਦੂ ਧਰਮ ਦੇ ਪੋਸਟਰ ਦੀ ਬੇਅਦਬੀ ਹੋਈ ਆ, 24 ਘੰਟੇ ਵਿੱਚ ਬੇਅਦਬੀ ਦੀ ਕਾਰਵਾਈ ਕੀਤੀ ਜਾਵੇ। ਜਿਹੜੇ ਵੀ ਦੋਸ਼ੀ ਆ, ਉਹਨਾਂ ਨੂੰ ਬਖਸ਼ਿਆ ਨਾ ਜਾਵੇ। ਜੇ ਉਹਨਾਂ ਉੱਤੇ ਕਾਰਵਾਈ ਨਹੀਂ ਹੋਈ ਤੇ ਅਸੀਂ ਫਿਰ ਆਹ ਜਿਹੜਾ ਇਹਨਾਂ ਦਾ ਪ੍ਰੋਗਰਾਮ ਆ, ਅਸੀਂ ਹੋਣ ਨਹੀਂ ਦੇਵਾਂਗੇ। ਇਹ ਪ੍ਰਸ਼ਾਸਨ ਨੂੰ ਸਾਡੀ ਡਿਮਾਂਡ ਆ ਵੀ 295 ਦੀ ਕਾਰਵਾਈ ਉਹਨਾਂ ਉੱਤੇ ਬਣਦੀ ਕਾਰਵਾਈ ਕੀਤੀ ਜਾਵੇ, ਨਹੀਂ ਤਾਂ ਫਿਰ ਸ਼ਹਿਰ ਦਾ ਜਿਹੜਾ ਮਾਹੌਲ ਖਰਾਬ ਹੋਊਗਾ, ਉਹਦੇ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਹੋਊਗੀ। ਇਹਨਾਂ ਦਾ ਪ੍ਰੋਗਰਾਮ ਅਸੀਂ ਹੋਣ ਨਹੀਂ ਦੇਵਾਂਗੇ ਫਿਰ ਸ਼ਹਿਰ 'ਚ।
ਤੇ ਪ੍ਰਸ਼ਾਸਨ ਦੇ ਧਿਆਨ 'ਚ ਲਿਆਂਦਾ ਇਹ ਮਾਮਲਾ?
ਪ੍ਰਸ਼ਾਸਨ ਦੇ ਧਿਆਨ 'ਚ ਮਾਮਲਾ ਆ ਗਿਆ ਵਾ ਤੇ ਅਸੀਂ ਹੁਣ ਦੇਖਣਾ ਵੀ ਕਾਰਵਾਈ ਉਹ ਕੀ ਕਰਦੇ ਆ, ਕਿਉਂਕਿ ਬੇਅਦਬੀ ਹੋਈ ਆ, ਸਾਡੇ ਮਹਾਰਾਜ ਦੀ ਬੇਅਦਬੀ ਹੋਈ ਆ, ਹਿੰਦੂ ਧਰਮ ਦੀ ਬੇਅਦਬੀ ਹੋਈ ਆ।